ਸਤਿ ਸ਼੍ਰੀ ਅਕਾਲ ਦੋਸਤੋ, ਫੌਜੀ ਬਾਬਾ ਚੈਨਲ ਵਿੱਚ ਇੱਕ ਵਾਰ ਮੁੜ ਤੋਂ ਤੁਹਾਡਾ ਸਵਾਗਤ ਹੈ। ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਇਸ ਦੇ ਲਈ ਧੰਨਵਾਦ ਤੇ ਅਸੀਂ ਤੁਹਾਨੂੰ ਨਵੀਆਂ-ਨਵੀਆਂ ਵੀਡੀਓ ਦਿਖਾਉਂਦੇ ਰਹਿੰਦੇ ਹਾਂ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ Punjab ਦੇ ਇੱਕ ਅਜਿਹੇ ਪਿੰਡ ਜਿੱਥੇ ਕੋਈ ਵੀ ਨਸ਼ਾ ਨਹੀਂ ਵਿਕਦਾ। ਔਰ ਇਹ ਗੱਲ ਅੱਜ ਤੋਂ ਨਹੀਂ, ਤਕਰੀਬਨ ਪਿਛਲੇ 60-65 ਸਾਲ ਤੋਂ ਹੈ ਕਿ ਨਾ ਤਾਂ ਇੱਥੇ ਕੋਈ ਠੇਕਾ ਹੈ, ਨਾ ਹੀ ਕਿਸੇ ਦੁਕਾਨ ਤੇ ਸਿਗਰਟ ਬੀੜੀ ਦੀ ਇੱਕ ਕੋਈ ਵਿਕਰੀ ਹੁੰਦੀ ਹੈ। ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਇਸ ਪਿੰਡ ਵਿੱਚ ਨਹੀਂ ਵਿਕਦਾ। ਇੱਥੇ ਅਸੀਂ ਇਹ ਨਹੀਂ ਕਹਿ ਸਕਦੇ ਵੀ ਕੋਈ ਨਸ਼ਾ ਨਹੀਂ ਕਰਦਾ, ਕਿਉਂਕਿ ਇਸ ਦਾ ਨੂੰ ਰੋਕਣਾ ਬਹੁਤ ਮੁਸ਼ਕਲ ਹੈ, ਇਵਨ ਸਰਕਾਰਾਂ ਨਹੀਂ ਰੋਕ ਪਾਈਆਂ। ਪਰ ਇਹ ਪਿੰਡ ਦੀ ਜੋ ਯੂਨਿਟੀ ਹੈ, ਉਸਨੇ ਇਸ ਚੀਜ਼ ਨੂੰ ਕਾਇਮ ਰੱਖਿਆ ਕਿ ਇੱਥੇ ਨਾ ਕਦੇ ਠੇਕਾ ਖੁੱਲ੍ਹਣ ਦਿੱਤਾ ਤੇ ਨਾ ਕਦੇ ਕਿਸੇ ਤਰ੍ਹਾਂ ਦਾ ਨਸ਼ਾ ਵਿਕਣ ਦਿੱਤਾ। ਤੇ ਇਸ ਪਿੰਡ ਦਾ ਨਾਂ ਹੈ bakhopir. ਇਹ ਪਿੰਡ ਭਵਾਨੀਗੜ੍ਹ ਤੋਂ 5 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਤੇ ਇੱਕ ਰੋਡ ਇਸ ਨੂੰ ਜੋ ਭਵਾਨੀਗੜ੍ਹ ਨਾਭਾ ਦੀ ਰੋਡ ਹੈ, ਉਸ ਤੋਂ ਆਉਂਦੀ ਹੈ ਮਾਝੀ ਦੀ ਪੁਲੀ ਤੋਂ, ਤੇ ਦੂਸਰੀ ਭਵਾਨੀਗੜ੍ਹ ਤੋਂ ਡਾਇਰੈਕਟ ਰੋਡ ਹੈ। ਸਭ ਤੋਂ ਵੱਡੀ ਗੱਲ, ਇਹ ਪਿੰਡ ਇੱਕ ਪੀਰ ਦੇ ਨਾਂ ਤੇ ਵਸਿਆ ਹੋਇਆ ਹੈ, ਜਿਸ ਦੀ ਇੱਥੇ ਨੌ ਗਜਾ ਪੀਰ ਹੈ, ਉਸ ਦੀ ਜੋ ਸਮਾਧ ਵੀ ਹੈ ਤੇ ਉੱਥੇ ਸਾਰਾ ਪਿੰਡ ਹੀ ਉਸ ਨੂੰ ਪੂਜਦਾ ਹੈ। ਔਰ ਇਹ ਧਾਰਨਾ ਹੈ ਲੋਕਾਂ ਦੀ ਕਿ ਪੀਰ ਦੇ ਹੁੰਦਿਆਂ ਇੱਥੇ ਕੋਈ ਕਸ਼ਟ ਇਸ ਪਿੰਡ ਤੇ ਨਹੀਂ ਆਵੇਗਾ ਔਰ ਪੀਰ ਇਸ ਪਿੰਡ ਦੇ ਦੁਆਲੇ ਰਾਤ ਨੂੰ ਪਹਿਰਾ ਦਿੰਦਾ ਹੈ। ਨੌ ਗਜੇ ਪੀਰ ਤੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੇ ਉਹਨਾਂ ਦੀਆਂ ਜੋ ਮੁਰਾਦਾਂ ਨੇ ਉਹ ਪੂਰੀਆਂ ਚਾਦਰ ਚੜ੍ਹਾਉਣ ਨਾਲ ਪੂਰੀਆਂ ਹੁੰਦੀਆਂ ਨੇ। ਇਸ ਪਿੰਡ ਵਿੱਚ ਜੋ ਸਕੂਲ ਹੈ, ਉਹ ਤਕਰੀਬਨ 50 ਸਾਲ ਪੁਰਾਣਾ ਹੈ। ਹੁਣ ਉਹ ਐਮੀਨੈਂਸ ਵੀ ਬਣ ਚੁੱਕਿਆ ਹੈ ਤੇ ਬਹੁਤ ਪੜ੍ਹੇ ਲਿਖੇ ਲੋਕ ਯਾਨੀ ਇਸ ਸਕੂਲ ਨੇ ਪੈਦਾ ਕੀਤੇ ਨੇ, ਬੜੇ ਵੱਡੇ ਵੱਡੇ ਅਫਸਰ ਵੀ ਨੇ। ਚ ਇੱਕ ਗ੍ਰਿਡ ਸਟੇਸ਼ਨ ਹੈ ਜੋ ਇੱਥੋਂ ਦੇ ਹੀ ਵਸਨੀਕ ਸਰਦਾਰ ਈਸ਼ਰ ਸਿੰਘ ਦੀ ਮਿਹਰਬਾਨੀ ਕਰਕੇ, ਜੋ ਬਿਜਲੀ ਬੋਰਡ ਤੋਂ ਰਿਟਾਇਰ ਹੋਏ ਨੇ ਚੀਫ ਇੰਜੀਨੀਅਰ ਤੌਰ ਤੇ, ਉਹਨਾਂ ਦੇ ਸਦਕਾ ਇਸ ਪਿੰਡ ਵਿੱਚ ਲੱਗਿਆ। ਇਸ ਪਿੰਡ ਵਿੱਚ ਇੱਕੋ ਹੀ ਗੁਰਦੁਆਰਾ ਹੈ ਤੇ ਕੋਈ ਜਾਤ ਦੇ ਆਧਾਰ ਤੇ ਗੁਰੂ ਘਰ ਨਹੀਂ ਹੈ ਤੇ ਇੱਕ ਹਨੂਮਾਨ ਦਾ ਮੰਦਿਰ ਵੀ ਹੈ। ਇਸ ਪਿੰਡ ਵਿੱਚ ਇੱਕ ਛੋਟੀ ਜਿਹੀ ਇੰਡਸਟਰੀ, ਪਾਲ ਇੰਡਸਟਰੀ ਹੈ, ਜੋ ਇੱਕ ਯੰਗ ਮੁੰਡੇ ਦੁਆਰਾ ਸਥਾਪਿਤ ਕੀਤੀ ਗਈ ਹੈ ਤੇ ਬਹੁਤ ਉੱਦਮ ਦਾ ਕੰਮ ਹੈ। ਕਾਫੀ ਪਿੰਡ ਦੇ ਲੋਕਾਂ ਨੂੰ ਹੀ ਉਸ 'ਚ ਰੁਜ਼ਗਾਰ ਮਿਲਿਆ ਹੋਇਆ ਹੈ। ਇਸ ਪਿੰਡ ਵਿੱਚ ਇੱਕ ਕੋਆਪਰੇਟਿਵ ਬੈਂਕ ਵੀ ਹੈ, ਜਿੱਥੋਂ ਪਿੰਡ ਦੀਆਂ ਲੋੜਾਂ ਮੁਤਾਬਕ ਸਾਰੀਆਂ ਚੀਜ਼ਾਂ ਲੋਕਾਂ ਨੂੰ ਮਿਲਦੀਆਂ। ਇਸ ਛੋਟੇ ਜਿਹੇ ਪਿੰਡ ਵੱਲੋਂ ਆਜ਼ਾਦੀ ਦੇ ਟਾਈਮ ਤੋਂ ਫੌਜ ਵਿੱਚ ਬੜਾ ਯੋਗਦਾਨ ਪਾਇਆ ਗਿਆ ਹੈ ਔਰ ਕੁਝ ਲੋਕ ਸ਼ਹੀਦ ਵੀ ਹੋਏ ਨੇ। ਸਭ ਤੋਂ ਪਹਿਲਾ ਸ਼ਹੀਦ, ਜਦੋਂ ਮੈਂ ਹਿਸਟਰੀ ਲੱਭਣ ਦੀ ਕੋਸ਼ਿਸ਼ ਕੀਤੀ ਤੇ ਇੱਕ ਸੰਪੂਰਨ ਸਿੰਘ ਸਨ ਆਫ ਧਰਮ ਸਿੰਘ ਹੈ, ਜੋ 7 ਅਗਸਤ 1915 ਨੂੰ ਸ਼ਹੀਦ ਹੋਇਆ ਵਰਲਡ ਵਾਰ 1 ਦੇ ਵਿੱਚ। ਉਸ ਦੇ ਨਾਮ ਤੇ ਜੋ ਇੱਕ ਮੈਮੋਰੀਅਲ ਵੀ ਬਣਿਆ ਹੈ। ਹੈਲਿਸ ਸ਼ਹਿਰ ਹੈ ਤੁਰਕੀ ਦਾ, ਤੇ ਉੱਥੇ ਪੈਨਲ ਨੰਬਰ 304 ਤੇ 5 ਤੇ ਉਸ ਦਾ ਨਾਮ ਔਰ ਪਿੰਡ ਦਾ ਨਾਮ ਉਕਰਿਆ ਹੋਇਆ ਹੈ। ਇਹ ਪਿੰਡ ਵਾਲੀ ਲਈ ਇੱਕ ਬੜੀ ਮਾਣ ਵਾਲੀ ਗੱਲ ਹੈ।
ਇਸ ਪਿੰਡ ਦੇ ਦੋ ਨੌਜਵਾਨ ਹੋਰ ਵੀ ਸ਼ਹੀਦ ਹੋਏ ਨੇ, ਨਰਦੇਵ ਸਿੰਘ ਔਰ ਲਛਮਣ ਸਿੰਘ, ਜਿਨ੍ਹਾਂ ਦੇ ਨਾਂ ਤੇ ਪਿੰਡ ਵਾਸੀਆਂ ਨੇ ਲਾਇਬ੍ਰੇਰੀ ਉਸਾਰੀ ਹੈ ਤੇ ਉੱਥੇ ਹਰ ਤਰ੍ਹਾਂ ਦੀਆਂ ਕਿਤਾਬਾਂ ਦੀ ਸਹੂਲਤ ਲੋਕਾਂ ਨੂੰ ਜਾਂ ਲੋਕਾਂ ਦੇ ਬੱਚਿਆਂ ਨੂੰ ਵਾਸਤੇ ਪ੍ਰੋਵਾਈਡ ਕੀਤੀ ਗਈ ਹੈ। ਇਹ ਲਾਇਬ੍ਰੇਰੀ ਗੁਰੂ ਘਰ ਦੇ ਨਾਲ ਹੀ ਸਥਿਤ ਹੈ ਤੇ ਜਿੱਥੇ ਜਾ ਕੇ ਕੋਈ ਵੀ ਇਸ ਦਾ ਲਾਭ ਲੈ ਸਕਦਾ ਹੈ। ਇਸ ਪਿੰਡ ਦੇ ਵਿੱਚ ਇੱਕ ਹਵੇਲੀ ਵੀ ਹੈ ਜੋ ਕਾਫੀ ਅੱਛੀ ਹਾਲਤ ਵਿੱਚ ਹੈ, ਹੁਣੀ ਹੁਣੀ ਉਸ ਨੂੰ ਰਿਸਟੋਰ ਕੀਤਾ ਗਿਆ ਹੈ ਤੇ ਇਹ ਇੱਕ ਬਹੁਤ ਸੋਹਣੀ ਬਿਲਡਿੰਗ ਹੈ ਜਿਸ ਨੂੰ ਕਿ ਪ੍ਰੀਜ਼ਰਵ ਕੀਤਾ ਗਿਆ ਹੈ ਔਰ ਦੇਖਣ ਵਾਲੀ ਹੈ। ਕਈ ਇੱਥੇ ਗਾਣਿਆਂ ਵਗੈਰਾ ਦੀ ਸ਼ੂਟਿੰਗ ਵੀ ਹੋਈ ਹੈ। ਇਹ ਪਿੰਡ ਵੈਸੇ ਤਾਂ ਬਹੁਤ ਛੋਟਾ ਜਿਹਾ ਹੈ, ਸਭ ਲੋਕ ਇੱਕ ਦੂਜੇ ਨੂੰ ਜਾਣਦੇ ਨੇ ਤੇ ਬੜੇ ਇੱਕ ਦੂਜੇ ਨਾਲ ਮਿਲਵਰਤਨ ਦੇ ਨਾਲ ਰਹਿੰਦੇ ਨੇ। ਕਦੇ ਕੋਈ ਲੜਾਈ ਝਗੜਾ ਜਾਂ ਕਤਲ ਇਸ ਤਰ੍ਹਾਂ ਦੀਆਂ ਗੱਲਾਂ ਇਸ ਪਿੰਡ 'ਚ ਨਹੀਂ ਸੁਣੀਆਂ। ਜ਼ਿਆਦਾਤਰ ਤੌਰ ਤੇ ਜੋ ਇੱਥੇ ਸਰਪੰਚ ਵੀ ਹੈ, ਸਰਬਸੰਮਤੀ ਨਾਲ ਚੁਣਿਆ ਜਾਂਦਾ ਹੈ ਤੇ ਜੋ ਵੀ ਸਰਪੰਚ ਰਹੇ ਨੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਪਿੰਡ ਦੀਆਂ ਗਲੀਆਂ ਵਗੈਰਾ ਸਾਰਾ ਕੁਝ ਪੱਕਾ ਹੈ ਤੇ ਬਹੁਤ ਹੀ ਪਿੰਡ ਨੇ ਤਰੱਕੀ ਕੀਤੀ ਹੈ ਪਿਛਲੇ ਕਈ ਸਾਲਾਂ ਵਿੱਚ। ਇਸ ਦਾ ਕਾਰਨ ਹੈ ਇੱਥੇ ਦੇ ਲੋਕਾਂ ਦਾ ਮਿੱਠਾ ਸੁਭਾਅ, ਜਿਹਦੇ ਕਰਕੇ ਕੋਈ ਵੀ ਜੇ ਪਿੰਡ ਦਾ ਮਸਲਾ ਹੁੰਦਾ ਹੈ, ਉਹ ਆਪਸ 'ਚ ਬੈਠ ਕੇ ਨਿਬੇੜ ਲਿਆ ਜਾਂਦਾ ਹੈ। ਆਓ ਤੁਹਾਨੂੰ ਇਹ ਪਿੰਡ ਦੇ ਗਲੀਆਂ ਦੇ ਇੱਕ ਦਰਸ਼ਨ ਕਰਾਉਂਦੇ ਹਾਂ ਜਾ ਕੇ, ਜਿਨ੍ਹਾਂ ਨੂੰ ਇਸ ਪਿੰਡ ਨਾਲ ਕੋਈ ਲਗਾਵ ਹੈ ਜਾਂ ਆਏ ਨੇ ਜਾਂ ਅੱਜ ਬਾਹਰ ਜਾ ਕੇ ਵੱਸ ਸਕੇ ਨੇ, ਤੇ ਉਹ ਵੀ ਇਸ ਪਿੰਡ ਨੂੰ ਦੁਬਾਰਾ ਆਪਦੀਆਂ ਗਲੀਆਂ ਨੂੰ ਯਾਦ ਕਰਕੇ ਆਪਣੇ ਪਿੰਡ ਨੂੰ ਯਾਦ ਕਰ ਸਕਣ।
ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਹੋਕਾ ਦੇਂਦੀ ਫਿਰਦੀ ਬੀਬੀ ਥਲੀਆਂ ਦੀ। ਸਸਤੀ ਲੈ ਲੋ ਦਰਜਨ ਕੇਲੇ ਫਲੀਆਂ ਦੀ, ਕੇਲੇ ਫਲੀਆਂ ਦੀ। ਗੁੜ੍ਹਤੀ ਕੌਣ ਦੁਆਵੇ ਗੁੜ ਦੀਆਂ ਡਲੀਆਂ ਦੀ। ਗੁੜ੍ਹਤੀ ਕੌਣ ਦੁਆਵੇ ਗੁੜ ਦੀਆਂ ਡਲੀਆਂ ਦੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਗਲੀਆਂ ਦੀ। ਮਾਂ ਦੀ ਹੱਲਾ ਸ਼ੇਰੀ ਸ਼ੇਰ ਬਣਾ ਦੇਂਦੀ, ਤੇ ਅੱਧ ਰਿੜਕੇ ਦਾ ਛੰਨਾ ਮੂੰਹ ਨੂੰ ਲਾ ਦੇਂਦੀ। ਹੁਣ ਵੀ ਹਾਸੀ ਆਉਂਦੀ ਵਗਦੀਆਂ ਨਲੀਆਂ ਦੀ। ਹੁਣ ਵੀ ਹਾਸੀ ਆਉਂਦੀ ਵਗਦੀਆਂ ਨਲੀਆਂ ਦੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਪਿੰਡ ਮੇਰੇ ਦੇ ਲੋਕਾਂ ਦੀ ਹੈ ਬੜੀ ਰਵਾਇਤ ਪੁਰਾਣੀ। ਅੰਮ੍ਰਿਤ ਵੇਲੇ ਜਾਗ ਸਵੇਰੇ ਪੜ੍ਹਨ ਬਾਣੀ। ਲੈ ਸਤਿਗੁਰ ਦੀ ਓਟ ਲੋਕ ਸਭ ਕੰਮਾਂ 'ਚ ਜਾਂਦੇ ਲੱਗ ਓਏ, ਆ ਅੱਖੀਂ ਵੇਖ ਲੈ। ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆ ਅੱਖੀਂ ਵੇਖ ਲੈ।
ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ, ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ, ਮੇਰੀ ਮਾਂ ਵਰਗਾ। ਬਾਪੂ ਦਾ ਪਿਆਰ ਅਤੇ ਮਾਂ ਦੀਆਂ ਲੋਰੀਆਂ, ਮਿੱਠੀ ਬੋਲੀ ਪਿੰਡ ਦੀ ਜੋ ਗੰਨੇ ਦੀਆਂ ਪੋਰੀਆਂ, ਮਿੱਠੀ ਬੋਲੀ ਪਿੰਡ ਦੀ ਜੋ ਗੰਨੇ ਦੀਆਂ ਪੋਰੀਆਂ। ਪਾਣੀ ਬੰਬੀਆਂ ਦਾ ਵਗੇ, ਪਾਣੀ ਬੰਬੀਆਂ ਦਾ ਵਗਦਾ ਚੰਨਾ ਵਰਗਾ। ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ, ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ, ਮੇਰੀ ਮਾਂ ਵਰਗਾ। ਪੁੱਤਾਂ ਨੂੰ ਖਵਾਉਣ ਮਾਵਾਂ ਕੁੱਟ ਕੁੱਟ ਚੂਰੀਆਂ, ਖੇਡਦੇ ਕਬੱਡੀ ਮੁੰਡੇ ਚੁੰਗਦੇ ਨੇ ਬੂਰੀਆਂ, ਖੇਡਦੇ ਕਬੱਡੀ ਮੁੰਡੇ ਚੁੰਗਦੇ ਨੇ ਬੂਰੀਆਂ। ਸਾਡੇ ਪਿੰਡ ਦਾ ਨਾਂ, ਸਾਡੇ ਪਿੰਡ ਦਾ ਨਾਂ ਗੁਰੂਆਂ ਦੇ ਨਾਂ ਵਰਗਾ। ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ, ਮੇਰਾ ਪਿੰਡ ਮੈਨੂੰ ਲੱਗੇ ਮੇਰੀ ਮਾਂ ਵਰਗਾ।
ਹੋ ਮੇਰੇ ਪਿੰਡ ਦਾ ਦੂਰੋਂ ਹੀ ਦਿਸ ਪਵੇ ਚਵਾਰਾ ਵਈ, ਓ ਸਾਂਭ ਕੇ ਰੱਖਿਆ ਮੈਂ ਬੇਬੇ ਦਾ ਕੱਚਾ ਟਾਰਾ ਵਈ। ਹੋ ਮੇਰੇ ਪਿੰਡ ਦਾ ਦੂਰੋਂ ਹੀ ਦਿਸ ਪਵੇ ਚਵਾਰਾ ਵਈ, ਸਾਂਭ ਕੇ ਰੱਖਿਆ ਮੈਂ ਬੇਬੇ ਦਾ ਕੱਚਾ ਟਾਰਾ ਵਈ। ਅੱਜ ਵੀ ਯਾਦ ਨਹੀਂ ਭੁੱਲਦੀ, ਅੱਜ ਵੀ ਯਾਦ ਨਹੀਂ ਭੁੱਲਦੀ ਉਹ ਮੱਖਣ ਦੀਆਂ ਡਲੀਆਂ ਦੀ। ਹੋ ਦੂਰੋਂ ਉੱਡਦੀ ਧੂੜ ਦਿਸੇ ਮੇਰੇ ਪਿੰਡ ਦੀਆਂ ਗਲੀਆਂ ਦੀ।
ਓ ਦੂਰੋਂ ਉੱਡਦੀ ਧੂੜ ਦਿਸੇ ਮੇਰੇ ਪਿੰਡ ਦੀਆਂ ਗਲੀਆਂ ਦੀ। ਸਾਉਣ ਮਹੀਨੇ ਬਾਗਾਂ ਦੇ ਵਿੱਚ ਪੀਂਘਾਂ ਪਾਉਂਦੀਆਂ ਨੇ, ਮੈਨੂੰ ਲੱਗਦਾ ਏ ਅੱਜ ਵੀ ਕੁੜੀਆਂ ਖੂਹ ਤੇ ਆਉਂਦੀਆਂ ਨੇ। ਸਾਉਣ ਮਹੀਨੇ ਬਾਗਾਂ ਦੇ ਵਿੱਚ ਪੀਂਘਾਂ ਪਾਉਂਦੀਆਂ ਨੇ, ਹੋ ਮੈਨੂੰ ਲੱਗਦਾ ਏ ਅੱਜ ਵੀ ਕੁੜੀਆਂ ਖੂਹ ਤੇ ਆਉਂਦੀਆਂ ਨੇ। ਓ ਮੜ ਕੇ ਚੱਲੀ ਨਹੀਂ ਜਾਂਦੀ, ਮੜ ਕੇ ਚੱਲੀ ਨਹੀਂ ਜਾਂਦੀ, ਪੱਤਾ ਲੈ ਕੇ ਚੱਲੀ ਆਉਂਦੀ। ਹੋ ਦੂਰੋਂ ਉੱਡਦੀ ਧੂੜ ਦਿਸੇ ਮੇਰੇ ਪਿੰਡ ਦੀਆਂ ਗਲੀਆਂ ਦੀ। ਓ ਦੂਰੋਂ ਉੱਡਦੀ ਧੂੜ ਦਿਸੇ ਮੇਰੇ ਪਿੰਡ ਦੀਆਂ ਗਲੀਆਂ ਦੀ। ਹੋ ਮੇਰੇ ਪਿੰਡ ਦਾ ਸਰਬ ਸਾਂਝਾ ਇੱਕ ਗੁਰਦੁਆਰਾ ਵਈ, ਹੋ ਜਿੱਥੇ ਆ ਕੇ ਸੀਸ ਝੁਕਾਉਂਦਾ ਏ ਪਿੰਡ ਸਾਰਾ ਵਈ। ਹੋ ਮੇਰੇ ਪਿੰਡ ਦਾ ਸਰਬ ਸਾਂਝਾ ਇੱਕ ਗੁਰਦੁਆਰਾ ਵਈ, ਹੋ ਜਿੱਥੇ ਆ ਕੇ ਸੀਸ ਝੁਕਾਉਂਦਾ ਏ ਪਿੰਡ ਸਾਰਾ ਵਈ। ਕੰਨਾਂ ਵਿੱਚ ਆਵਾਜ਼ ਪੈਂਦੀ, ਕੰਨਾਂ ਵਿੱਚ ਆਵਾਜ਼ ਪੈਂਦੀ ਵਾਰਾਂ ਤੇ ਕਲੀਆਂ ਦੀ। ਹੋ ਦੂਰੋਂ ਉੱਡਦੀ ਧੂੜ ਦਿਸੇ ਮੇਰੇ ਪਿੰਡ ਦੀਆਂ ਗਲੀਆਂ ਦੀ। ਓ ਦੂਰੋਂ ਉੱਡਦੀ ਧੂੜ ਦਿਸੇ ਮੇਰੇ ਪਿੰਡ ਦੀਆਂ ਗਲੀਆਂ ਦੀ।
ਸਾਡੀ ਇਹ ਵੀਡੀਓ ਦੇਖਣ ਲਈ ਬਹੁਤ-ਬਹੁਤ ਧੰਨਵਾਦ। ਜੇ ਪਸੰਦ ਆਈ ਤੇ ਸ਼ੇਅਰ ਜ਼ਰੂਰ ਕਰਨਾ, ਖਾਸ ਕਰ ਉਹਨਾਂ ਲੋਕਾਂ ਨੂੰ ਜ਼ਰੂਰ ਭੇਜੋ ਜੋ ਇਸ ਪਿੰਡ ਦੇ ਵਸਨੀਕ ਨੇ, ਬਾਹਰ ਬੈਠੇ ਨੇ ਕਿਤੇ, ਉਹਨਾਂ ਨੂੰ ਪਿੰਡ ਬੜਾ ਯਾਦ ਆਉਂਦਾ ਹੈ ਪਰ ਉਹ ਆ ਨਹੀਂ ਸਕਦੇ ਜਾਂ ਦੇਖ ਨਹੀਂ ਸਕਦੇ। ਘੱਟੋ ਘੱਟ ਸਾਡੀ ਇਹ ਕੋਸ਼ਿਸ਼ ਹੈ ਕਿ ਉਹਨਾਂ ਨੂੰ ਪਿੰਡ ਦੀਆਂ ਗਲੀਆਂ ਤੇ ਪਿੰਡ ਦੀ ਜੋ ਫਿਰਨੀ ਹੈ ਉਸ ਦੀ ਇੱਕ ਝਲਕ ਔਰ ਏਰੀਅਲ ਵਿਊ ਪਿੰਡ ਦਾ ਜੋ ਹੈ ਇਸ ਵੀਡੀਓ ਦੇ ਰਾਹੀਂ ਦਿਖਾਇਆ ਜਾਵੇ। ਦੇਖਦੇ ਰਹੋ ਸਾਡੀਆਂ ਵੀਡੀਓ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ, ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਛੱਡ ਯਾਰ ਪਿਆਰਿਆਂ ਨੂੰ ਮੌਜਾਂ ਚੋਂ ਨਿਕਲਿਆ ਮੈਂ, ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ।
ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਲਾ ਕੇ ਪੈਰੀਂ ਹੱਥ ਤੁਰਿਆ ਸੀ ਮਾਂ ਦੇ, ਉਹਦੇ ਹੰਝੂਆਂ 'ਚ ਕਿੰਨੀਆਂ ਅਸੀਸਾਂ ਨੇ। ਦੂਰ ਹੋ ਕੇ ਹੀ ਸਮਝ ਅੱਜ ਆਈ ਐ, ਸੀਨੇ ਮਾਵਾਂ ਦੇ ਚ ਕਿੰਨੀਆਂ ਹੀ ਚੀਸਾਂ ਨੇ, ਚੀਸਾਂ ਨੇ। ਤੇਰੇ ਪੈਰ ਸੋਨੇ ਚ ਮੜ੍ਹ ਦਊਂ, ਭਾਵੇਂ ਅਜੇ ਹਾਂ ਬਿਖਰਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਨਾ ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪਿੰਡ ਚੋਂ ਨਿਕਲਿਆ ਮੈਂ।